ਸੋ ਬਹੁਤ ਸਾਰੇ ਕਾਰਨ ਆਪਸ 'ਚ ਜੁੜੇ ਹੁੰਦੇ ਨੇ ਜਿਨ੍ਹਾਂ ਨੂੰ ਵੇਖਣਾ ਪੈਂਦਾ ਹੈ। ਸੋ ਮੈਂ ਕਿਹਾ ਸੀ ਕਿ ਜਿਹੜੇ ਵੱਡੇ ਵਰਤਾਰੇ ਵਾਪਰਦੇ ਨੇ, ਉਹਨਾਂ 'ਚ ਸਾਡਾ ਪ੍ਰਤੀਕਰਮ ਕਿਵੇਂ ਦਾ ਹੁੰਦਾ ਹੈ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਹੋਈ, ਬੜੀ ਵਿਲੱਖਣ ਸ਼ਹਾਦਤ। ਜਲਾਦ ਬੰਦ-ਬੰਦ ਕੱਟਣ ਲੱਗਾ ਹੈ ਤੇ ਉਹ ਗੁਰੂ ਕਾ ਸਿੱਖ ਇੱਕ ਸਹਿਜ ਅਵਸਥਾ 'ਚ ਬੈਠਾ ਹੈ। ਜਲਾਦ ਨੇ ਹੱਥ ਫੜਿਆ, ਗੁੱਟ ਦੇ ਉੱਪਰ ਜਦੋਂ ਦਾਤਰ ਮਾਰਨ ਲੱਗਾ ਤੇ ਉਹ ਕਹਿੰਦਾ, ਜਲਾਦ ਮੇਰੇ ਵੀਰ, ਆਪਣੇ ਬਾਦਸ਼ਾਹ ਦੇ ਹੁਕਮ ਦੀ ਉਲੰਘਣਾ ਨਾ ਕਰ। ਅਬਦੁਲ ਰਜ਼ਾਕ ਸੀ ਕਾਜ਼ੀ ਉਦੋਂ, ਮਾਫ ਕਰਨਾ ਮੁਫਤੀ, ਕਾਜ਼ੀ ਅਮੀਨ ਖਾਨ ਸੀ। ਕਹਿੰਦਾ ਆਪਣੇ ਕਾਜ਼ੀ ਦੇ ਫਤਵੇ ਦੀ ਉਲੰਘਣਾ ਨਾ ਕਰ, ਜਿਹੜਾ ਉਹਨੇ ਫਤਵਾ ਜਾਰੀ ਕੀਤਾ ਮੇਰੀ ਸ਼ਹਾਦਤ ਦਾ, ਉਹ ਇੱਥੋਂ ਨਹੀਂ ਇੱਥੋਂ ਸ਼ੁਰੂ ਹੁੰਦਾ, ਬੰਦ-ਬੰਦ ਕੱਟਣ ਦਾ। ਤੂੰ ਗੁੱਟ ਤੋਂ ਕੱਟਣ ਲੱਗਾ ਤੇ ਮੇਰੀ ਤੇ ਹਰ ਉਂਗਲ ਦੇ ਤਿੰਨ ਬੰਦ ਨੇ, ਆਪਣੇ ਫਤਵੇ ਨੂੰ ਪੂਰਾ ਕਰ। ਚੱਲ ਰਿਹਾ ਦਾਤਰ, ਮੁਖੋਂ ਵਾਹਿਗੁਰੂ ਵਾਹਿਗੁਰੂ ਨਿਕਲ ਰਿਹਾ, ਅੰਗ ਕੁਤਰਾ ਕੁਤਰਾ ਹੋ ਕੇ ਕੱਟੇ ਜਾ ਰਹੇ ਨੇ, ਪਰ ਗੁਰੂ ਕਾ ਸਿੱਖ ਸਹਿਜ ਦੇ ਵਿੱਚ ਬੈਠਾ ਹੈ। ਇਹ ਅਵਸਥਾ ਕਿੱਥੋਂ ਆਈ? ਨਾਨਕ ਨਾਮ ਚੜ੍ਹਦੀ ਕਲਾ, ਨਾਮ ਤੋਂ ਬਿਨਾਂ ਨਹੀਂ। ਇਹ ਅਵਸਥਾ ਆਈ ਕਿ ਸਿੱਖ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਬੰਦ-ਬੰਦ ਕੱਟਿਆ ਜਾ ਰਿਹਾ। ਤੇ ਜਿਹੜੇ ਸਿੱਖਾਂ ਨੇ ਉਹਨਾਂ ਦੇ ਬੰਦਾਂ ਦਾ ਸੰਸਕਾਰ ਕੀਤਾ ਨਾ, ਉਸ ਸਮੇਂ ਦੇ ਸਰੋਤ ਲਿਖਦੇ ਨੇ ਕਿ ਜਦੋਂ ਉਹਨਾਂ ਚਾਦਰ ਦੇ ਵਿੱਚ ਪਾਏ ਤੇ ਸੱਚਮੁੱਚ ਹੀ ਨਿੱਕੇ ਨਿੱਕੇ ਟੁਕੜੇ ਕੀਤੇ ਹੋਏ ਸੀ। ਉਸ ਦੀ ਭਾਈ ਮਨੀ ਸਿੰਘ ਦੀ ਸ਼ਹਾਦਤ ਤੋਂ ਬਾਅਦ ਨਵਾਬ ਕਪੂਰ ਸਿੰਘ ਹੁਣੀ ਇਕੱਠੇ ਹੋਏ। ਨਵਾਬ ਕਪੂਰ ਸਿੰਘ ਹੁਣੀ ਇਕੱਠੇ ਹੋ ਕੇ ਕਹਿੰਦੇ ਨੇ ਕਹਿੰਦੇ ਨੇ ਕਿ ਇਹ ਬਰਦਾਸ਼ਤ ਨਹੀਂ ਹੋਣਾ ਹੁਣ ਸਾਡੇ ਕੋਲ, ਹੁਣ ਤਾਂ ਬਦਲਾ ਲੈਣਾ ਪਵੇਗਾ। ਪਹਿਲੀ ਗੱਲ ਕਿ ਜਿਹੜਾ ਕਾਜੀ ਸੀ, ਉਸ ਕਾਜੀ ਦਾ ਪਿੰਡ ਸੀ ਅਲੀਪੁਰ। ਬਾਬਾ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ ਬਾਬਾ ਅਗੜ ਸਿੰਘ ਨੇ ਉਸ ਪਿੰਡ ਨੂੰ ਪੂਰੀ ਤਰ੍ਹਾਂ ਦੇ ਨਾਲ ਉਜਾੜ ਕੇ ਉਹਦਾ ਨਾਮ ਰੱਖਿਆ ਅਕਾਲਗੜ੍ਹ। ਉਸ ਕਾਜ਼ੀ ਜਿੱਥੇ ਮਜੰਗਾਂ ਦੇ ਮੁਹੱਲੇ ਦੇ ਵਿੱਚ ਲਾਹੌਰ ਵਸਦਾ ਸੀ, ਬੜੇ ਔਖੇ ਤਰੀਕੇ ਦੇ ਨਾਲ ਕਾਜ਼ੀ ਦਾ ਸਿਰ ਵੱਢਿਆ। ਭਾਈ ਥਰਾਜ ਸਿੰਘ ਨੇ ਉਸ ਜਿਹੜਾ ਮੁਫਤੀ ਸੀ ਅਬਦੁਲ ਰਜ਼ਾਕ, ਉਹਦਾ ਸਿਰ ਵੱਢਿਆ। ਹੁਣ ਰਹਿ ਗਿਆ ਜ਼ਕਰੀਆ ਖਾਨ। ਬੈਠੇ ਨੇ ਜੰਗਲ ਦੇ ਵਿੱਚ ਸਿੰਘ, ਕਹਿੰਦੇ ਜ਼ਕਰੀਆ ਖਾਨ ਨਹੀਂ ਛੱਡਣਾ ਕੁਝ ਵੀ ਹੋ ਜਾਵੇ, ਪਰ ਬਹੁਤ ਔਖਾ ਹੈ ਮਾਰਨਾ। ਇਹ ਪਤਾ ਲੱਗਾ ਕਿ ਜੁੰਮੇ ਦੀ ਨਮਾਜ਼ ਪੜ੍ਹਨ ਬਾਦਸ਼ਾਹੀ ਮਸਜਿਦ ਚ ਆਉਂਦਾ ਹੈ। ਹੁਣ ਮਸਜਿਦ ਦੇ ਵਿੱਚ ਸਿੱਖ ਕਿਵੇਂ ਜਾਵੇ? ਇਹ ਸਾਰੇ ਸਿੱਖ ਜਿਹੜੇ ਨਵਾਬ ਕਪੂਰ ਸਿੰਘ ਦੀ ਅਗਵਾਈ 'ਚ ਬੈਠੇ ਚਿੰਤਨ ਕਰ ਰਹੇ ਨੇ ਕਿ ਕਿਵੇਂ ਕੀਤਾ ਜਾਵੇ। ਅਖੀਰ ਮੈਂ ਫਿਰ ਕਿਹਾ ਸੀ ਕਿ ਅਸੀਂ ਜਿਹੜੀ ਸਿੱਖਿਆ ਗੁਰੂ ਪਾਤਸ਼ਾਹ ਤੋਂ ਲੈਂਦੇ ਹਾਂ। ਫਿਰ ਦਿਮਾਗ ਦੇ ਵਿੱਚ ਆਇਆ ਕਿ ਗੁਰੂ ਪਾਤਸ਼ਾਹ ਬਣੇ ਸੀ ਉੱਚ ਦੇ ਪੀਰ। ਵੀਰ ਜੀ ਨੇ ਗੱਲ ਕੀਤੀ ਸੀ ਸੈਯਦ ਜਲਾਲੂਦੀਨ। ਇਹ ਜਲਾਲੂਦੀਨ ਇੱਕ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਇਹ ਜਿਹੜਾ ਜਲਾਲੂਦੀਨ ਸੀਗਾ ਇਹ ਆਟੋਮਨ ਅੰਪਾਇਰ ਦੇ ਨਾਲ ਸੰਬੰਧ ਰੱਖਦਾ ਸੀ। ਮੈਂ ਇੱਕ ਦੂਜੇ ਜਲਾਲੂਦੀਨ ਦੀ ਗੱਲ ਕਰਨ ਲੱਗਾ।
ਇਹ ਜਿਹੜਾ ਜਲਾਲੂਦੀਨ ਹੈ, ਇਹ ਜਦੋਂ ਕਰਬਲਾ ਦੇ ਮੈਦਾਨ ਦੇ ਵਿੱਚ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਦੀ ਬੇਟੀ ਫਾਤਮਾ ਦੇ ਪੁੱਤਰ ਹਜ਼ਰਤ ਹੁਸੈਨ ਤੇ ਉਹਦੇ ਦੋ ਬੇਟੇ ਅਲੀ ਅਲ ਅਸਗਰ ਤੇ ਅਲੀ ਅਲ ਅਕਬਰ ਸ਼ਹਾਦਤ ਪ੍ਰਾਪਤ ਕਰ ਦਿੰਦੇ ਨੇ, ਇਸਲਾਮ ਦੋ ਹਿੱਸਿਆਂ 'ਚ ਵੰਡਿਆ ਜਾਂਦਾ, ਸ਼ੀਆ ਔਰ ਸੁੰਨੀ। ਸ਼ੀਆ ਡੈਸਪੀਰੇਟ ਹੋ ਜਾਂਦੇ ਨੇ, ਫੈਲ ਜਾਂਦੇ ਨੇ, ਕਿਉਂਕਿ ਹਾਰ ਗਏ, ਜਿਹੜੇ ਜਿੱਤ ਗਏ ਉਹ ਰਾਜੇ ਬਣ ਗਏ। ਉਹ ਵੱਖ-ਵੱਖ ਥਾਵਾਂ ਤੇ ਆਉਂਦੇ ਨੇ ਤੇ ਪਹਿਲੇ ਜਿਹੜੇ ਇਸ ਫਿਰਕੇ ਦੇ ਵਿੱਚੋਂ ਹਿੰਦੁਸਤਾਨ ਦੇ ਵਿੱਚ ਆਉਂਦੇ ਨੇ ਉਹ ਹੈਗੇ ਨੇ ਮਈਉਦੀਨ ਚਿਸ਼ਤੀ ਅਜਮੇਰ ਸ਼ਰੀਫ ਵਾਲੇ। ਅੱਗੋਂ ਅੱਗੋਂ ਤੁਹਾਨੂੰ ਸਾਰਾ ਪਤਾ ਹੈ ਕਿ ਉਹਨਾਂ ਦੇ ਅੱਗੋਂ ਚੇਲੇ ਨੇ ਖਵਾਜ਼ਾ ਬਖਤਿਆਰ ਕਾਕੀ, ਖਵਾਜ਼ਾ ਬਖਤਿਆਰ ਕਾਕੀ ਦੇ ਸ਼ੇਖ ਫਰੀਦ ਸਾਹਿਬ, ਸ਼ੇਖ ਫਰੀਦ ਸਾਹਿਬ ਦੇ ਅੱਗੋਂ ਅਲੀਉਦੀਨ ਅਲੀ ਅਹਿਮਦ ਸਾਬਰ, ਜਿਨ੍ਹਾਂ ਦਾ ਸੰਬੰਧ ਅੱਗੋਂ ਭੀਖਣ ਸ਼ਾਹ ਜੀ ਦੇ ਨਾਲ ਜੁੜਦਾ ਹੈ। ਦੂਸਰਾ ਸਿਲਸਿਲਾ ਨਿਜ਼ਾਮੀ ਹੈ, ਜਿਹਦੇ ਵਿੱਚੋਂ ਪੀਰ ਬੁੱਧੂ ਸ਼ਾਹ ਨੇ ਜਿਹੜੀ ਗੱਲ ਵੀਰ ਜੀ ਨੇ ਕੀਤੀ ਸੀ ਕਿ ਮੁਹੰਮਦ ਸਾਹਿਬ ਦੇ ਖਾਨਦਾਨ ਦੇ ਵਿੱਚੋਂ ਇੰਨਾ ਵੱਡਾ ਇਹਨਾਂ ਦਾ ਜਿਹੜਾ ਉਹ ਖਾਨਦਾਨ ਹੈ। ਹੁਣ ਜਿਹੜੀ ਗੱਲ ਚੱਲੀ ਸੀ ਕਿ ਮੱਕੇ ਦੇ ਕਾਜ਼ੀ ਦਾ ਪੁੱਤਰ ਜਿਹੜਾ ਉਸ ਵੇਲੇ ਕਾਜ਼ੀ ਦਾ ਰੁਤਬਾ ਰੱਖਦਾ ਸੀ ਰੁਕਨਲ, ਅਸਲ ਨਾਮ ਪੰਜਾਬੀ ਸਰੋਤਾਂ 'ਚ ਅਸੀਂ ਰੁਕਨਦੀਨ ਕਹਿੰਦੇ ਹਾਂ, ਕਿਉਂਕਿ ਅਰਬ ਦੇ ਲੋਕਾਂ ਦੇ ਨਾਵਾਂ ਦੇ ਪਿੱਛੇ ਦੀਨ ਸ਼ਬਦ ਨਹੀਂ ਲੱਗਦਾ, ਅਸੀਂ ਕਹਿੰਦੇ ਹਾਂ ਨਾਮ ਰੁਕਨਲ ਹੈ। ਹੁਣ ਉਹ ਜਿਹੜਾ ਕਾਜ਼ੀ ਰੁਕਨਲ ਹੈ, ਉਹਦੀ ਸਿਹਾਤੋ ਬਾਬਾ ਨਾਨਕ ਇਹ ਕਿਤਾਬ ਹੈ, ਇੰਟਰਨੈਟ ਦੇ ਉੱਪਰ ਪੀਡੀਐਫ ਅਵੇਲੇਬਲ ਹੈ। ਉਹਦੇ ਮੁਤਾਬਕ ਉਹਦੇ ਖਿਲਾਫ ਫਤਵੇ ਜਾਰੀ ਕੀਤੇ ਜਾਂਦੇ, ਸ਼ਹਾਦਤ ਹੁੰਦੀ ਹੈ। ਪਰ ਉਹ ਸਿੱਖ ਬਣਿਆ ਕਿਸ ਗੱਲ ਤੋਂ? ਅਹਿਮ ਗੱਲ ਇਹ ਹੈ। ਉਹ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਲੱਭ ਕਿਉਂ ਨਹੀਂ ਕਟਾਈ? ਇੱਥੇ ਆ ਗਏ ਹੋ ਕਾਬਾ ਸ਼ਰੀਫ ਮੱਕੇ, ਲੱਭ ਕਿਉਂ ਨਹੀਂ ਕਟਾਈ? ਕਿਉਂਕਿ ਇਸਲਾਮ ਦੇ ਵਿੱਚ ਮੁੱਛਾਂ ਕਟਾਉਣੀਆਂ ਜ਼ਰੂਰੀ ਨੇ ਇੱਥੋਂ, ਇਹ ਕਿਉਂ ਨਹੀਂ ਕਟਾਈ? ਮੇਰੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਆ, ਕਹਿੰਦੇ ਕਾਜ਼ੀ ਤੇ ਬਣ ਗਿਆ, ਇੰਨਾ ਉੱਚਾ ਅਹੁਦਾ, ਤੂੰ ਮੁਕੱਦਸ ਕੁਰਾਨ ਸ਼ਰੀਫ ਨੂੰ ਨਹੀਂ ਪੜ੍ਹਿਆ? ਕਹਿੰਦਾ ਦੱਸੋ। ਕਹਿੰਦੇ ਪੜ੍ਹ ਕੇ ਵੇਖ, ਸੂਰਾ ਅਲ ਬਕਰ ਦੀ ਆਇਤ ਨੰਬਰ ਇੱਕ ਸੌ ਛਿਆਨਵੇਂ ਦੇ ਵਿੱਚ ਲਿਖਿਆ ਹੋਇਆ ਹੈ, ਵਾਇਤਨਮੁਲ ਹਜ਼ੁਲ ਉਮਰਤਾ ਲਿਲਾਹਿ ਫਾਇਨ ਓਇਸਰ। ਐ ਮੁਸਲਮਾਨੋ, ਜ਼ਿਆਰਤ ਕਰੋ, ਹਜ ਕਰੋ, ਉਮਰੇ ਕਰੋ, ਜਿੰਨੀ ਮਰਜ਼ੀ ਬੰਦਗੀ ਕਰੋ, ਪਰ ਜੇ ਇਸ ਸਮੇਂ ਕੇਸਾਂ ਦੀ ਬੇਅਦਬੀ ਕਰਦੇ ਹੋ, ਖੁਦਾ ਦੇ ਦਰ ਪ੍ਰਵਾਨ ਨਹੀਂ। ਕਾਜ਼ੀ ਹੈਰਾਨ। ਸਵਾਲ ਤਿੰਨ ਸੌ ਤੋਂ ਉੱਪਰ ਹੋਏ ਨੇ, ਮੇਰੇ ਕੋਲ ਸਾਰੇ ਲਿਖੇ ਪਏ ਨੇ। ਇੱਕ ਉਹਦਾ ਬੜਾ ਅਹਿਮ ਸਵਾਲ ਸੀ ਗੁਰੂ ਨਾਨਕ ਸਾਹਿਬ ਨੂੰ, ਫਕੀਰੀ ਕੀ ਹੈ? ਫਕੀਰੀ ਕੀ ਹੈ? ਤੇ ਗੁਰੂ ਨਾਨਕ ਸਾਹਿਬ ਦਾ ਫਾਰਸੀ ਦੇ ਵਿੱਚ ਜਵਾਬ ਸੀ, ਬਕਾ ਅਸਤ ਵਾ ਫਨਾ ਅਸਤ। ਬਕਾ ਅਸੀਂ ਕਹਿੰਦੇ ਕਿਉਂ ਬਕ ਰਹੇ ਹਾਂ, ਬੋਲ ਰਹੇ ਹਾਂ, ਉਸ ਖੁਦਾ ਨੂੰ ਬੋਲਦੇ ਜਾਣਾ, ਬੋਲਦੇ ਜਾਣਾ, ਬੰਦਗੀ ਕਰਦੇ ਜਾਣਾ ਤੇ ਕਰਦਿਆਂ ਕਰਦੇ ਹੀ ਫਨਾ ਖਤਮ ਹੋ ਜਾਣਾ, ਉਹਦੇ ਚ ਭੇਦ ਹੀ ਹੋ ਜਾਣਾ। ਇਹ ਫਕੀਰੀ ਹੈ। ਅੱਜ ਵਰਗੀ ਫਕੀਰੀ ਨਹੀਂ ਜਿਹੜੇ ਤੁਸੀਂ ਅੱਜ ਬਾਬੇ ਵੇਖਦੇ ਹੋ, ਇਹ ਫਕੀਰੀ ਨਹੀਂ ਹੁੰਦੀ।
ਬਹੁਤ ਸਾਰੇ ਨੇ, ਖੈਰ ਨਾਮ ਤੇ ਕੀ ਦਾ ਕੀ ਲੈਣਾ, ਬੜੇ ਨੇ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਉਹ ਸਿੱਖ ਬਣ ਗਿਆ, ਸ਼ਹੀਦ ਹੋਇਆ। ਉਸ ਸਮੇਂ ਇਹ ਜਿਹੜਾ ਜਲਾਲੂਦੀਨ ਹੈ ਸਾਰਾ ਵਰਤਾਰਾ ਵੇਖ ਰਿਹਾ। ਇਸ ਜਲਾਲੂਦੀਨ ਨੂੰ ਇਹ ਸਮਝ ਲੱਗ ਗਈ ਕਿ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਤੇ ਜਦੋਂ ਇਹ ਉੱਚ ਸ਼ਰੀਫ ਆਇਆ, ਉੱਚ ਜਗ੍ਹਾ ਦਾ ਨਾਂ ਹੈ, ਕਿਸੇ ਵੇਲੇ ਸਿਕੰਦਰ ਨੇ ਇਹਦਾ ਨਾਮ ਅਲੈਗਜ਼ੈਂਡਰੀਆ ਸਿਟੀ ਆਫ ਇੰਡਸ ਰੱਖਿਆ ਸੀ। ਉਸ ਤੋਂ ਬਾਅਦ ਇੱਥੇ ਜਦੋਂ ਇਹ ਫਕੀਰ ਆ ਗਏ, ਇਹਨਾਂ ਨੇ ਆਪਣਾ ਇੱਕ education centre school of thought ਸ਼ੁਰੂ ਕੀਤਾ। ਜਦੋਂ ਜਲਾਲੂਦੀਨ ਵਾਪਸ ਆਇਆ ਤੇ ਇਹਨੇ ਇਹ ਗੱਲ ਜਿਹੜੀ ਸੀ, ਇੱਕ ਗੱਲ ਹੋਰ ਵੀ ਦੱਸ ਦਵਾਂ, ਭਾਈ ਸਾਹਿਬ ਭਾਈ ਗੁਰਦਾਸ ਨੇ ਗੱਲ ਕੀਤੀ ਹੈ, ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ, ਕਿ ਗੁਰੂ ਨਾਨਕ ਸਾਹਿਬ ਨੇ ਆਪਣੀਆਂ ਖੜਾਵਾਂ ਦਿੱਤੀਆਂ, ਉਹ ਕਿੱਥੇ ਗਈਆਂ? ਖੜਾਵਾਂ ਕਾਜੀ ਰੁਕਨਲ ਨੂੰ ਹੀ ਦਿੱਤੀਆਂ ਸੀ। ਉਹ ਸ਼ਹੀਦ ਹੋ ਗਿਆ ਤੇ ਉਹ ਖੜਾਵਾਂ ਸੈਯਦ ਜਲਾਲੂਦੀਨ ਉੱਚ ਸ਼ਰੀਫ ਲੈ ਕੇ ਆ ਗਏ, ਅੱਜ ਵੀ ਪਾਕਿਸਤਾਨ 'ਚ ਪਈਆਂ ਜੀ ਉੱਚ ਸ਼ਰੀਫ ਵਾਲੇ ਪੀਰਾਂ ਦੇ ਕੋਲ। ਹੁਣ ਜਦੋਂ ਜਲਾਲੂਦੀਨ ਇੱਥੇ ਆਏ ਤੇ ਉਹਨੇ ਆਪਣੇ ਸਾਰੇ ਹੀ ਵਿਦਿਆਰਥੀਆਂ ਨੂੰ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਕੋਈ ਨਹੀਂ ਕਰੇਗਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਪਣਾ ਭੇਸ ਬਦਲਦੇ ਨੇ ਤੇ ਕਿਹਾ ਜਾਂਦਾ ਉੱਚ ਸ਼ਰੀਫ ਦੇ ਪੀਰ, ਕਿਉਂਕਿ ਸਾਰਿਆਂ ਨੂੰ ਪਤਾ ਕਿ ਉੱਚ ਸ਼ਰੀਫ ਦੇ ਪੀਰ ਜਿਹੜੇ ਉਹ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਨਹੀਂ ਤੇ ਗੁਰੂ ਸਾਹਿਬ ਭੇਸ ਬਦਲਦੇ ਤੇ ਉਸ ਵੇਲੇ ਪਹਿਲਾ ਸਵਾਲ ਮੁਸਲਮਾਨ ਅਹਿਲਕਾਰਾਂ ਨੇ ਕਰਨਾ ਸੀ, ਜੇ ਮੁਸਲਮਾਨ ਹੋ ਤੇ ਮੁੱਛਾਂ ਕਿਉਂ ਨਹੀਂ ਕੱਟੀਆਂ? ਇਹ ਤੇ ਜ਼ਰੂਰੀ ਨਹੀਂ ਲੱਭ ਕਟਾਉਣੀ। ਗੁਰੂ ਸਾਹਿਬ ਬਣਦੇ ਨੇ ਉੱਚ ਸ਼ਰੀਫ ਦੇ ਪੀਰ। ਹੁਣ ਇਹੀ ਗੱਲ ਨਵਾਬ ਕਪੂਰ ਸਿੰਘ ਦੇ ਦਿਮਾਗ 'ਚ ਆਉਂਦੀ ਹੈ, ਕਹਿੰਦਾ ਕਿ ਦੋ ਸੌ ਸਿੰਘ ਤਿਆਰ ਕਰੋ, ਹਰੇ ਕੱਪੜੇ ਪਾਓ ਤੇ ਉੱਚ ਸ਼ਰੀਫ ਦੇ ਪੀਰ ਬਣਾ ਦਿਓ। ਦੋ ਸੌ ਸਿੱਖ ਜੁੰਮੇ ਦੇ ਦਿਨ ਬਾਦਸ਼ਾਹੀ ਮਸਜਿਦ ਦੇ ਵਿੱਚ ਹਰਿਆਂ ਬਾਣਿਆਂ ਦੇ ਵਿੱਚ, ਨਿਸ਼ਾਨਾ ਕੀ ਹੈ? ਜ਼ਕਰੀਆ ਖਾਨ ਨੂੰ ਚੁੱਕ ਕੇ ਲੈ ਕੇ ਆਉਣਾ, ਭਾਈ ਮਨੀ ਸਿੰਘ ਦੀ ਸ਼ਹਾਦਤ ਦਾ ਬਦਲਾ ਲੈਣਾ। ਸਾਰੇ ਸਿੰਘ ਉੱਥੇ ਨੇ, ਕੁਦਰਤਨ ਉਦਣ ਜ਼ਕਰੀਆ ਖਾਨ ਨਹੀਂ ਆਇਆ, ਪਰ ਸਿੰਘ ਵੀ ਸੁੱਕੇ ਵਾਪਸ ਨਹੀਂ ਆਏ। ਮੋਚੀ ਦਰਵਾਜ਼ੇ ਦੇ ਲਾਗੇ ਜਾ ਕੇ ਸਿੰਘਾਂ ਨੇ ਉਸ ਵੇਲੇ ਵੰਗਾਰ ਕੇ ਮੁਗਲਾਂ ਦੇ ਨਾਲ ਜੰਗ ਲੜੀ ਤੇ ਜੰਗ ਲੜ ਕੇ ਫਿਰ ਬਾਹਰ ਨਿਕਲੇ ਨੇ। ਪਰ ਬੇਸ਼ੱਕ ਜ਼ਕਰੀਆ ਖਾਨ ਉਦਣ ਇਹਨਾਂ ਦੇ ਹੱਥ ਨਹੀਂ ਆਇਆ। ਮੇਰਾ ਕਹਿਣ ਤੋਂ ਭਾਵ ਇਹ ਸੀ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਧਾਰਮਿਕ ਆਗੂ ਸ਼ਹੀਦ ਹੁੰਦਾ ਹੈ ਤੇ ਸਿੱਖਾਂ ਦਾ ਪ੍ਰਤੀਕਰਮ ਕਿਵੇਂ ਦਾ ਹੈ। ਤੇ ਅੱਜ ਕੀ ਭਾਈ ਕਾਉਂਕੇ ਜੀ ਦੀ ਸ਼ਹਾਦਤ ਭਾਈ ਮਨੀ ਸਿੰਘ ਵਰਗੀ ਨਹੀਂ ਹੈਗੀ? ਥਾਣੇ ਦੇ ਵਿੱਚ ਰੱਖਿਆ ਗਿਆ, ਬੰਦ-ਬੰਦ ਕੱਟਿਆ ਗਿਆ, ਅੱਖਾਂ ਕੱਢੀਆਂ ਗਈਆਂ, ਸਾਰਾ ਜਿਸਮ ਲਹੂ ਲੁਹਾਨ ਹੈ, ਟੁਕੜੇ ਟੁਕੜੇ ਕੀਤਾ ਗਿਆ, ਦਰਿਆ ਦੇ ਵਿੱਚ ਸੁੱਟਿਆ ਗਿਆ। ਅੱਜ ਸਾਡਾ ਪ੍ਰਤੀਕਰਮ ਕਿੱਥੇ ਹੈ? ਜਥੇਬੰਦਕ ਤੌਰ ਤੇ ਅਸੀਂ ਕਹਿੰਦੇ ਹਾਂ ਆਹ ਜਥੇਬੰਦੀ, ਆਹ ਆਗੂ, ਆਹ ਪ੍ਰਧਾਨ, ਸਾਡਾ ਪ੍ਰਤੀਕਰਮ ਕੀ ਹੈ ਉਹਦੇ ਉੱਪਰ?
ਇਸੇ ਗੱਲ ਦਾ ਚਿੰਤਨ ਕਰਨ ਦੇ ਵਾਸਤੇ ਇਕੱਠੇ ਹੋਏ ਆ ਨਾ ਕਿ ਵਰਤਾਰੇ ਵਾਪਰਦੇ ਨੇ, ਭਵਿੱਖ ਦਾ ਚਿੰਤਨ ਕਿਵੇਂ ਕਰਨਾ ਹੈ। ਪਰ ਸਵਾਲ ਤੇ ਸਾਨੂੰ ਫਿਰ ਆਪਣੇ ਆਪ ਨੂੰ ਕਰਨੇ ਪੈਣਗੇ, ਚਿੰਤਨ ਤੇ ਆਪੇ ਦਾ ਕਰਨਾ ਪਵੇਗਾ ਕਿ ਜੇ ਅਠਾਰਵੀਂ ਸਦੀ ਦੇ ਵਿੱਚ ਸਿੱਖਾਂ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਦੇ ਵਿੱਚ ਬਹਿਣ ਵਾਲਾ ਹਰਮੰਦਰ ਸਾਹਿਬ ਦਰਬਾਰ ਸਾਹਿਬ ਦਾ ਗ੍ਰੰਥੀ ਜਿਹੜਾ ਉਹ ਹਕੂਮਤ ਦੇ ਵੱਲੋਂ ਸ਼ਹੀਦ ਕੀਤਾ ਜਾਂਦਾ ਹੈ, ਤੇ ਅੱਜ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਕੂਮਤ ਦੇ ਵੱਲੋਂ ਸ਼ਹੀਦ ਕੀਤਾ ਜਾਂਦਾ, ਸਾਡਾ ਪ੍ਰਤੀਕਰਮ ਕਿਸ ਪੱਧਰ ਦਾ?